ਹੁਣ ਪਹਿਲਾਂ ਮੈਨੂੰ ਇਹ ਦੱਸ, ਤੁਸੀਂ ਜਾਣਾ ਕਿੱਥੇ ਆ?
ਉੱਥੇ ਹੀ।
ਕਿੱਥੇ?
ਹਿਮਾਚਲ।
ਪਹਿਲਾਂ ਮੇਰੀ ਗੱਲ ਤਾਂ ਸੁਣ।
ਹਾਂਜੀ।
ਆਪਾਂ ਉੱਥੇ ਰੂਮ ਲੈ ਕੇ, ਦੋ ਰੂਮ ਲਵਾਂਗੇ।
ਹਾਂ।
ਕਿੰਨੇ ਪੈਸੇ ਕਹਿੰਦੇ ਨੇ ਇੱਕ ਰੂਮ ਦੇ?
2000 ਰੁਪਏ।
ਇੱਕ ਦਾ?
ਹਾਂਜੀ।
ਜ਼ਿਆਦਾ ਨਹੀਂ ਲਾ ਰਹੇ?
ਬਸ ਇਹਨਾਂ ਦੇ ਫਿਰ ਰੇਟ ਇਹੋ ਜਿਹੇ ਹੁੰਦੇ ਨੇ।
ਨਹੀਂ ਨਹੀਂ, ਸਾਰੇ ਦਾ ਹੁੰਦੇ, ਇਹਨਾਂ ਨੂੰ ਦੱਸੋ ਕਿ ਮਹਾਂਪੁਰਸ਼ ਨੇ।
ਕਿੰਨੇ?
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਆਪਾਂ ਕੁਝ ਦਿਨ ਪਹਿਲਾਂ ਨਾ ਇੱਕ ਬਲਾਤਕਾਰੀ ਬਾਬੇ ਦੀ, ਬਲਜਿੰਦਰ ਸਾਧ ਦੀ ਵੀਡੀਓ ਪਾਈ ਸੀਗੀ, ਜੋ ਕਿ ਅਖਾੜਾ ਨਹਿਰ ਤੇ ਚਰਨਘਰ ਠਾਠ ਬਣਾਈ ਹੋਈ ਹੈ ਜਿਸ ਦੀ, ਉਹਦੀ ਆਪਾਂ ਵੀਡੀਓ ਪਾਈ ਸੀਗੀ ਤੇ ਉਸ ਦੀ ਇੱਕ ਨਵੀਂ ਹੋਰ ਰਿਕਾਰਡਿੰਗ ਕੁੜੀ ਦੇ ਨਾਲ ਵਾਇਰਲ ਹੋਈ ਹੈਗੀ, ਜਿਸ ਦੇ ਵਿੱਚ ਕੁੜੀ ਵੀ ਸ਼ਰੇਆਮ ਆਪ ਉਹਦੇ ਨਾਲ ਜਾਣ ਨੂੰ ਤਿਆਰ ਹੋ ਰਹੀ ਹੈਗੀ। ਤੇ ਕਿੱਥੇ ਜਾਣਾਗਾ ਉਹਨਾਂ ਨੇ, ਕਿੰਨੇ ਜਾਣਿਆਂ ਨੇ ਜਾਣਾ, ਕਿਵੇਂ ਕਿਵੇਂ ਜਾਣਾ ਤੇ ਕਿਹੜੀ ਜਗ੍ਹਾ ਜਾਣਾਗਾ, ਉਹ ਸਾਰਾ ਮੈਂ ਇਸ ਰਿਕਾਰਡਿੰਗ ਦੇ ਵਿੱਚ ਲਾਉਣ ਲੱਗਿਆ ਗਾ। ਰਿਕਾਰਡਿੰਗ ਸੁਣਿਓ ਤੇ ਕਿਵੇਂ ਕੁੜੀ ਵੀ ਸ਼ਰੇਆਮ ਖੁਸ਼ ਹੋ ਕੇ ਕਰ ਰਹੀ ਆ। ਗਲਤੀ ਦੋਨਾਂ ਦੀ ਹੈਗੀ, ਗਲਤੀ ਇੱਕ ਪਾਸੇ ਨਹੀਂ ਹੈਗੀ, ਗਲਤੀ ਦੋਨਾਂ ਦੀ ਆ, ਮੰਨਦੇ ਆਂਗੇ। ਪਰ ਬਾਬੇ ਦੀ ਸਭ ਤੋਂ ਵੱਡੀ ਇਹ ਗਲਤੀ ਆ ਵੀ ਉਸਨੇ ਇੱਕ ਗੁਰੂ ਘਰ ਦੇ ਵਿੱਚ ਰਹਿ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹੋ ਜਿਹੇ ਗਲਤ ਘਿਨਾਉਣੇ ਕੰਮ ਕੀਤੇ ਹੈਗੇ। ਤੇ ਆਹ ਸੁਣਿਓ ਰਿਕਾਰਡਿੰਗ ਤੇ ਇਸ ਤੋਂ ਬਾਅਦ ਆਪਾਂ ਫੇਰ ਕਰਦੇ ਆਂ ਗੱਲਬਾਤ।
ਮਿਲਾਂਗੇ ਕਿਵੇਂ ਫਿਰ?
ਹੁਣ ਤੁਹਾਨੂੰ ਤੁਸੀਂ ਦੱਸੋ ਕੀ ਕਰਨਾ ਹੈ, ਮੈਂ ਨਹੀਂ, ਮੈਂ ਤਾਂ ਹੁਣ ਜਾਣਾ ਵਾ ਬਸ।
ਮੇਰੀ ਜਾਨ, ਮੈਂ ਤਿਆਰ ਹਾਂ। ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ ਹੁਣ ਇਹ ਆ ਵੀ ਲੈ ਚੱਲਦਾ ਤੈਨੂੰ ਤੇ ਵੀ ਜੇ ਹੁਣ ਮੇਰੇ ਨਾਲ ਹੋਣਗੇ। ਪਹਿਲਾਂ ਮੇਰੀ ਗੱਲ ਤਾਂ ਸੁਣ।
ਹਾਂਜੀ।
ਆਪਾਂ ਉੱਥੇ ਰੂਮ ਲੈ ਕੇ, ਦੋ ਰੂਮ ਲਵਾਂਗੇ।
ਹਾਂਜੀ।
ਤੇਰਾ ਅਲੱਗ ਲੈ ਦਾਂਗੇ।
ਹਾਂਜੀ।
ਤੇ ਇੱਧਰ ਅਲੱਗ ਲੈ ਦਾਂਗੇ ਤੇ ਮੈਂ ਤੇਰਾ ਵਿੱਚ ਆ ਜਾਊਂ ਆਪੇ।
ਓਕੇ।
ਨਾਲ ਨਾਲ ਰੂਮ ਹੋਣਗੇ ਇਕੱਠੇ।
ਹਾਂਜੀ। ਫੇਰ ਨਹੀਂ ਉਹਨਾਂ ਨੂੰ ਡਾਊਟ ਹੋਊਗਾ?
ਨਹੀਂ, ਫੇਰ ਨਹੀਂ ਹੋਣਾ, ਫੇਰ ਤਾਂ ਐਂ ਹੁੰਦਾ ਵੀ ਇਕੱਠੇ ਗਏ ਆ ਤੇ ਸੌ ਗੱਲਬਾਤ ਕਰਨੀ ਹੁੰਦੀ, ਦੁੱਖ ਸੁੱਖ ਕਰਨਾ ਹੁੰਦਾ ਵੈਸੇ।
ਓਕੇ।
ਬਹਿ ਕੇ ਗੱਲਾਂ ਕਰਨ ਲੱਗ ਗਏ ਵੀ ਜਾ ਹੁਣ ਤੂੰ ਹੇਠੋਂ ਕੋਈ ਚੀਜ਼ ਫੜ ਲਿਆ ਤਾਂ। ਹੁਣ ਪਹਿਲਾਂ ਮੈਨੂੰ ਇਹ ਦੱਸ, ਤੁਸੀਂ ਜਾਣਾ ਕਿੱਥੇ ਆ?
ਉੱਥੇ ਹੀ।
ਕਿੱਥੇ?
ਹਿਮਾਚਲ।
ਹਿਮਾਚਲ ਦੇ ਵਿੱਚ ਹੀ, ਹਿਮਾਚਲ ਦੇ ਕਿੱਥੇ ਜਾਣਾ?
ਹਿਮਾਚਲ ਦੇ ਹੋਟਲ ਤੇ ਚੱਲਾਂਗੇ। ਕਿੰਨੇ ਵਜੇ ਜਾਣਾ ਸਵੇਰੇ?
ਸਵੇਰੇ ਤਾਂ 8:30, 8 ਵਜੇ ਤੋਂ ਨਿਕਲ ਜਾਣਾ, 9 ਵਜੇ ਤੱਕ।
ਹਾਂਜੀ।
ਹੋ ਗਿਆ ਜੀ?
ਹਾਂ, ਕਮਰਾ ਤਾਂ ਹੋ ਗਿਆ ਜੀ। ਹਾਂ, ਤੁਸੀਂ ਆ ਕੇ ਆਪ ਦੇਖ ਲਓ।
ਹਾਂ, ਬਾਥਰੂਮ ਦਾ ਵੀ ਨਾਲ ਹੈਗਾ।
ਕਿੰਨੇ ਪੈਸੇ ਕਹਿੰਦੇ ਨੇ ਇੱਕ ਰੂਮ ਦੇ?
ਹਾਂ, 2000 ਰੁਪਏ।
ਇੱਕ ਦਾ?
ਹਾਂਜੀ।
ਜ਼ਿਆਦਾ ਨਹੀਂ ਲਾ ਰਹੇ?
ਬਸ ਇਹਨਾਂ ਦੇ ਫਿਰ ਰੇਟ ਇਹੋ ਜਿਹੇ ਹੁੰਦੇ ਨੇ।
ਨਹੀਂ ਨਹੀਂ, ਸਾਰੇ ਦਾ ਹੁੰਦੇ, ਇਹਨਾਂ ਨੂੰ ਦੱਸੋ ਕਿ ਮਹਾਂਪੁਰਸ਼ ਨੇ।
ਕਿੰਨੇ?
ਤੇ ਤੁਸੀਂ ਆਰਡਰ ਕਰ ਦਿਓ ਫਿਰ।
ਮੈਨੂੰ ਨੀ ਪਤਾ ਕੁਛ।
ਕੀ ਨਹੀਂ ਪਤਾ?
ਆਪ ਹੀ ਕਰ ਦਿਓ ਤੁਸੀਂ।
ਨਹੀਂ ਨਹੀਂ, ਤੁਹਾਡੇ ਕੋਲ ਮੀਨੂ ਪਿਆ ਇੱਥੇ।
ਤੁਹਾਡੇ ਕੋਲ ਵੀ ਪਿਆ ਵਾ।
ਨਹੀਂ ਨਹੀਂ, ਮੈਂ ਸ਼ਾਵਰ ਲੈਣ ਲੱਗਿਆ ਸੀ। ਮੇਰਾ ਜੀ ਕਰਦਾ ਬਾਥਰੂਮ ਕਿਸਾਂ ਕਰ ਲਿਆ ਜੱਫੀ ਪਾਉਣ ਨੂੰ, ਦੁੱਧ ਪੀਣ ਨੂੰ ਤੇਰਾ। ਮੈਂ ਤਾਂ ਪੱਟਾਂ ਤੇ ਵੀ ਕਿਸਾਂ ਪੈਂਦੀ ਤੇਰੇ। ਮੋਟੇ ਮੇਰੇ ਕੋਲ ਆ ਜਾ ਯਾਰ, ਮੈਂ ਨਹੀਂ, ਮੈਨੂੰ ਤੂੰ ਚਾਹੀਦੀ ਹੁਣ। ਮੇਰਾ ਜੀ ਨਹੀਂ ਲੱਗਦਾ ਹੁਣ, ਫਿਰ ਕਹੇਂਗੀ ਕਹਿਣਾ ਨਹੀਂ ਮੰਨਦੇ। ਹੁਣ ਤੂੰ ਮੰਨਦੀ? ਰਾਤ ਨੂੰ ਇਕੱਠੇ ਪਵਾਂਗੇ। ਸਰਵਿਸ ਕਰਕੇ ਤੇਰੀ। ਥੋੜ੍ਹਾ ਜਿਹਾ ਧਿਆਨ ਰੱਖਿਆ ਕਰ, ਕੈਮਰੇ ਕੂਮਰੇ ਲੱਗੇ ਹੁੰਦੇ ਆ। ਟੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ।
ਮਿੱਤਰੋ, ਤੁਸੀਂ ਹੁਣ ਇਹ ਰਿਕਾਰਡਿੰਗ ਸੁਣ ਤਾਂ ਲਈ ਆ। ਇਹਦੇ ਵਿੱਚ ਹੁਣ ਤੁਸੀਂ ਦੇਖ ਲਓ ਕਿਵੇਂ ਕੁੜੀ ਖੁਸ਼ ਹੋ ਕੇ ਕਹਿ ਰਹੀ ਆ ਆਪਾਂ ਉੱਥੇ ਹੀ ਜਾਣਾ ਗਾ। ਉੱਥੇ ਹੀ ਕਿੱਥੇ? ਹਿਮਾਚਲ। ਦੇਖ ਲਓ ਵੀ ਇਹ ਪੰਜਾਬ ਛੱਡ ਕੇ ਜਿੱਥੇ ਇਹਨਾਂ ਨੂੰ ਕੋਈ ਘੱਟ ਜਾਣਦਾ ਗਾ ਜਾਂ ਨਹੀਂ ਜਾਣਦਾ, ਉੱਥੇ ਜਾ ਕੇ ਹੋਟਲਾਂ ਦੇ ਵਿੱਚ ਕਿਵੇਂ ਰੰਗ ਰਲੀਆਂ ਮਨਾਉਂਦੇ ਨੇ, ਕਿਵੇਂ ਇਹ ਕਮਰੇ ਲੈ ਕੇ ਉੱਥੇ ਕੁੜੀਆਂ ਦੇ ਨਾਲ ਰਹਿੰਦੇ ਨੇਗੇ। ਤੇ ਲਾਹਨਤ ਆ ਇਹੋ ਜਿਹੇ ਬਾਬਿਆਂ ਤੇ ਜਿਹੜੇ ਬਣੇ ਚਿਹਰੇ ਤੋਂ ਤਾਂ ਸਾਧ ਨੇ ਤੇ ਉੱਤੋਂ ਵਿੱਚੋਂ ਬਲਾਤਕਾਰੀ ਨੇਗੇ। ਤੇ ਹੁਣ ਤੁਸੀਂ ਆਪ ਹੀ ਦੇਖ ਲਓ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇਹ ਵੀ ਕਿਹਾਗਾ ਕਿ ਇਹ ਸਭ ਤੋਂ ਘੱਟ ਗੰਦ ਵਾਲੀ ਰਿਕਾਰਡਿੰਗ ਇਸ ਬਾਬੇ ਦੀ ਇਹੀ ਸੀ ਸਾਡੇ ਕੋਲੇ, ਨਹੀਂ ਤਾਂ ਜਿੰਨੀਆਂ ਹੋਰ ਰਿਕਾਰਡਿੰਗਾਂ ਨੇ ਸਾਡੇ ਕੋਲੇ ਇਸ ਦੀਆਂ, ਉਹ ਸਾਰੀਆਂ ਇਸ ਤੋਂ ਵੱਧ ਦੁੱਗਣਾ ਗੰਦ ਬਕਣ ਵਾਲੀਆਂ ਨੇ, ਉਹ ਅਸੀਂ ਜਨਤਾ ਦੇ ਸਾਹਮਣੇ ਪੇਸ਼ ਨਹੀਂ ਕਰ ਸਕਦੇ। ਤੇ ਕੁਛ ਹੁਣ ਜਿਵੇਂ ਬਾਬੇ ਵੀ ਉਹਦੇ ਨਾਲ ਸਪੋਰਟ ਦੇ ਵਿੱਚ ਆਏ ਆ ਜਾਂ ਕੁਛ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਲਜ਼ਾਮ ਲਾ ਰਹੇ ਨੇਗੇ, ਉਹ ਪੈਸੇ ਲੈ ਗਿਆ ਸਾਡੇ ਚੱਕ ਕੇ ਜਾਂ ਇਦਾਂ ਉਦਾਂ, ਜਾਂ ਮੰਨ ਲਓ ਵੀ ਇੱਕ ਬੂਟਾ ਗੋਲ ਕਚੋਰਾ ਉਹਨੇ ਇਲਜ਼ਾਮ ਲਾਏ ਨੇਗੇ ਵੀ ਉਹ ਵੀ ਇੱਕ ਬਲੈਕਮੇਲਰ ਹੈਗਾ। ਪਹਿਲੀ ਗੱਲ ਤਾਂ ਮੈਂ ਬੂਟੇ ਗੋਲ ਕਚੋਰ ਨੂੰ ਕਹਿਣਾ ਚਾਹੁੰਦਾ ਵੀ ਤੂੰ ਉਹਦੀ ਪੈਰ ਦੀ ਜੁੱਤੀ ਵਰਗਾ ਵੀ ਨਹੀਂ ਹੈਗਾ। ਜਿਹੜੇ ਉਹ ਅੱਜ ਕੱਲ ਗਰਾਊਂਡ ਲੈਵਲ ਤੇ ਕੰਮ ਕਰ ਰਿਹਾ ਨਾ, ਇੱਕ ਇੰਨੇ ਕੁ ਸੋਹਣੇ ਕੰਮ ਕਰ ਰਿਹਾ, ਕੁੜੀਆਂ ਦੇ ਘਰ ਵਸਾ ਰਿਹਾ, ਕਿਸੇ ਦਾ ਕੋਈ ਕਿਸੇ ਨਾਲ ਧੱਕਾ ਹੋ ਰਿਹਾ ਉੱਥੇ ਖੜ ਰਿਹਾ, ਕਿਸੇ ਬਜ਼ੁਰਗ ਦੇ ਕੋਈ ਮੰਨ ਲਓ ਵੀ ਕਰਜ਼ਾ ਗਾ ਉਹਦਾ ਉਹ ਪੂਰਾ ਕਰ ਰਿਹਾ ਗਾ, ਕੋਈ ਉਹਨਾਂ ਦੇ ਪਰਿਵਾਰ ਦਾ ਮੈਂਬਰ ਹੈ ਨਹੀਂਗਾ ਤੇ ਮਾਤਾ ਬਜ਼ੁਰਗ ਇਕੱਲੇ ਰਹਿੰਦੇ ਨੇਗੇ ਤੇ ਉਹਨਾਂ ਦੀ ਮਦਦ ਕਰ ਰਿਹਾ। ਇਹੋ ਜਿਹੇ ਅਨੇਕਾਂ ਹੀ ਕੰਮ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਆ ਜਿਹੜੇ ਕਿ ਆਪਾਂ ਗਿਣਾ ਨਹੀਂ ਸਕਦੇ, ਜਿੰਨੇ ਉਹ ਗਰਾਊਂਡ ਲੈਵਲ ਤੇ ਵਧੀਆ ਕੰਮ ਕਰ ਰਿਹਾ ਗਾ। ਤੇ ਵਧੀਆ ਕੰਮ ਕਰਨ ਵਾਲਿਆਂ ਦੀ ਮੈਂ ਸਾਰਿਆਂ ਨੂੰ ਕਹਿਣਾ ਗਾ ਵੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਤਾਂ ਜੋ ਉਹਨਾਂ ਨੂੰ ਹੋਰ ਹੌਸਲਾ ਮਿਲ ਸਕੇ। ਮੈਂ ਵੀ ਸਪੋਰਟ ਕਰਦਾਗਾ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਆਪਾਂ ਉਹਦੇ ਨਾਲ ਆਂਗੇ। ਜਿੱਥੇ ਵੀ ਉਹ ਕੱਲ ਨੂੰ ਕਦੇ ਲੋੜ ਪੈਂਦੀ ਹੈਗੀ ਉਹਦੀ ਸਪੋਰਟ ਦੇ ਵਿੱਚ ਖੜਨ ਦੀ, ਤਾਂ ਆਪਾਂ ਉੱਥੇ ਜ਼ਰੂਰ ਪਹੁੰਚਾਂਗੇ। ਚਾਹੇ ਮੈਂ ਇਕੱਲਾ ਹੀ ਪਹੁੰਚਾਂ, ਚਾਹੇ ਮੇਰੇ ਨਾਲ ਹੋਰ ਵੀ ਮੁੰਡੇ ਆਗੇ ਜਿੰਨੇ ਮੇਰੇ ਗਰੁੱਪ ਦੇ, ਮੈਂ ਸਾਰਿਆਂ ਨੂੰ ਲੈ ਕੇ ਜ਼ਰੂਰ ਪਹੁੰਚੂੰਗਾ। ਇੱਕ ਵਾਰੀ ਉਹਨਾਂ ਦੇ ਆਵਾਜ਼ ਮਾਰਨ ਦੀ ਦੇਰ ਆ, ਅਸੀਂ ਜਿੱਥੇ ਵੀ ਜਾਣਾ ਪਿਆ ਉੱਥੇ ਤੱਕ ਪਹੁੰਚਾਂਗੇ, ਕਿਉਂਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਇਸ ਟਾਈਮ ਵੀ ਨਾਲ ਆ, ਪਹਿਲਾਂ ਵੀ ਨਾਲ ਸੀ ਤੇ ਅੱਗੇ ਵੀ ਉਹਦੇ ਨਾਲ ਰਹਾਂਗੇ, ਕਿਉਂਕਿ ਉਹ ਇੱਕ ਇਨਸਾਨ ਆ ਜਿਹੜਾ ਇਹੋ ਜਿਹੇ ਚੰਗੇ ਕੰਮ ਕਰ ਰਿਹਾ। ਤੇ ਬਾਕੀ ਹੁਣ ਬਾਬੇ ਬਾਰੇ ਤਾਂ ਤੁਸੀਂ ਦੇਖ ਲਿਆ, ਨਿੱਤ ਉਹਦੀ ਨਵੀਂ ਤੋਂ ਨਵੀਂ ਰਿਕਾਰਡਿੰਗ ਆ ਰਹੀ ਹੈਗੀ ਤੇ ਹੋਰ ਵੀ ਇਹੋ ਜਿਹੀਆਂ ਅਨੇਕਾਂ ਰਿਕਾਰਡਿੰਗਾਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੁਣਾਂ ਕੋਲੇ ਪਈਆਂ ਨੇ, ਜੋ ਉਹ ਵਾਇਰਲ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਮੰਨ ਲਓ ਬੀਬੀਆਂ ਭੈਣਾਂ ਕੁੜੀਆਂ ਦੇਖਦੀਆਂ ਨੇ, ਉਹਨਾਂ ਦੇ ਪੇਜ ਸੁਣਦੀਆਂ ਨੇ ਤੇ ਅਜਿਹਾ ਗੰਦ ਬਕਿਆ ਹੋਇਆ ਇਸ ਬਾਬੇ ਨੇ। ਤੇ ਹੁਣ ਉਹ ਕੁਛ ਉਹਦੇ ਤੇ ਝੂਠੇ ਇਲਜ਼ਾਮ ਲਗਾ ਰਹੇ ਨੇ। ਤੇ ਕਿਵੇਂ ਉਹਦੀ ਸ਼੍ਰੋਮਣੀ ਕਮੇਟੀ ਨੇ 2021 ਦੇ ਵਿੱਚ ਮਦਦ ਕੀਤੀ ਸੀ ਵੀ ਇਹ ਬੰਦਾ ਸੱਚਾ ਗਾ, ਇਸ ਦੇ ਨਾਲ ਖੜੋ, ਜਥੇਦਾਰ ਵੱਲੋਂ ਇੱਕ ਚਿੱਠੀ ਲਿਖੀ ਗਈ ਸੀ, ਉਹ ਵੀ ਮੈਂ ਸਕਰੀਨਸ਼ਾਟ ਸ਼ੇਅਰ ਕਰਨ ਲੱਗਿਆਗਾ ਤੇ ਉਹਦੀ ਇੱਕ ਅਗਲੀ ਵੀਡੀਓ ਮੈਂ ਸਪੈਸ਼ਲ ਬਣਾਉਂਗਾ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤੇ ਪਾਓ ਇਸ ਬਾਬੇ ਨੂੰ ਹੋਰ ਵੀ ਲਾਹਨਤਾਂ। ਆਪਣੀ ਪਹਿਲਾਂ ਵਾਲੀ ਇਸ ਬਾਬੇ ਦੀ ਵੀਡੀਓ ਬਹੁਤ ਵਾਇਰਲ ਹੋਈ ਸੀਗੀ, ਜੋ ਕਿ 12-13 ਲੱਖ ਵਿਊ ਹੋ ਚੁੱਕਿਆ ਹੈਗਾ, 1.3 ਮਿਲੀਅਨ ਦੇ ਕਰੀਬ ਪਹੁੰਚ ਚੁੱਕੀ ਹੈਗੀ। ਤੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਉਹ ਵੀਡੀਓ ਸ਼ੇਅਰ ਕੀਤੀ ਤੇ ਆਪਣੀ ਸਪੋਰਟ ਕੀਤੀ ਤੇ ਆਪਣਾ ਪੇਜ ਫੋਲੋ ਕੀਤਾ। ਤੇ ਅੱਗੇ ਹੀ ਐਂ ਸਾਥ ਬਣਾਈ ਰੱਖਿਓ, ਇਹੋ ਜਿਹੀਆਂ ਵਧੀਆ ਵੀਡੀਓ ਤੁਹਾਨੂੰ ਲਿਆ ਕੇ ਦਿਖਾਉਂਦੇ ਰਹਾਂਗੇ ਤੇ ਇਹੋ ਜਿਹੇ ਬਲਾਤਕਾਰੀ ਬਾਬਿਆਂ ਦਾ ਕੌੜਾ ਸੱਚ ਤੁਹਾਨੂੰ ਦਿਖਾਉਂਦੇ ਰਹਾਂਗੇ। ਤੇ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ।